ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਗੱਲ ਕਰ ਰਹੇ ਹੋ ਕਿ ਪੰਥਕ ਏਕਤਾ ਨੂੰ ਲੈ ਕੇ ਤੁਸੀਂ ਵੀ ਤਿਆਰ ਹੋ, ਦੂਸਰੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ, ਉਹ ਵੀ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਜੇ ਕਿਸੇ ਨੇ ਸਾਡੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਤਾਂ ਆ ਸਕਦਾ। ਹੁਣ ਗੱਲ ਇੱਥੇ ਇਹ ਵੱਜਦੀ ਹੈ ਕਿ ਪੰਥਕ ਏਕਤਾ ਹੋਏਗੀ ਕਿਸ ਤਰੀਕੇ, ਕਿਉਂਕਿ ਆਖਿਰਕਾਰ ਤੇ ਗੱਲਬਾਤ ਤਾਂ ਕੋਈ ਮੀਟਿੰਗ ਦੇ ਸਿਲਸਿਲੇ ਦੇ ਜ਼ਰੀਏ ਜਾਂ ਕਿਸੇ ਤਰੀਕੇ ਹੋਏਗੀ, ਤਾਲਮੇਲ ਕਮੇਟੀ ਜਾਂ ਕਿਸੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ।
ਜਾਂ ਕੋਈ ਤਾਲਮੇਲ ਕਮੇਟੀ ਹੋਵੇ, ਇਹੋ ਜਿਹੀ ਕੋਈ ਗੱਲ ਹੈ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਕੋਈ ਕੋਰ ਕਮੇਟੀ, ਕੋਈ ਪੀਸੀ, ਕੋਈ
ਹਾਂਜੀ, ਬਿਲਕੁਲ, ਸਾਡੇ ਐਫਰਟਸ ਕਰਦੇ ਰਹਿੰਦੇ ਨੇ। ਇਹ ਆਲੀ ਸਾਹਿਬ ਹੈ, ਝੁੰਦਾ ਸਾਹਿਬ ਹੈ, ਛੋਟੇਪੁਰ ਸਾਹਿਬ ਹੈ, ਇਹ ਐਫਰਟਸ ਕਰਦੇ ਹੀ ਰਹਿੰਦੇ ਆ।
ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰਾ ਕੁਝ ਹੋਇਆ, 2 ਦਸੰਬਰ ਨੂੰ ਜੋ ਕੁਝ ਹੋਇਆ, ਉਸ ਤੋਂ ਬਾਅਦ ਜਿਹੜੇ ਭਰਤੀ ਮੁਹਿੰਮ ਹੋਈ, ਤੁਸੀਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਪੀਲ ਕਿਉਂ ਨਹੀਂ ਕਰਦੇ ਜੀ ਪੰਥਕ ਏਕਤਾ ਕਰਾਓ, ਅਸੀਂ ਵੱਖੋ ਵੱਖਰੇ ਖੁਆਰ ਹੋਏ ਫਿਰ ਰਹੇ ਹਾਂ।
ਕਿਉਂਕਿ ਸਾਨੂੰ ਪਤਾ ਹੈਗਾ ਕਿ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਰਾਉਣੀ, ਕਿਉਂਕਿ ਭਾਈ ਮਨਜੀਤ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ ਨਾ ਜੀ, ਤੇ ਉਹਨਾਂ ਨੇ ਵੀ ਇਹ ਏਕਤਾ ਕਰਵਾਉਣ ਦਾ ਯਤਨ ਕੀਤਾ। ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਗੱਲ ਕਰ ਰਹੇ ਹੋ ਕਿ ਪੰਥਕ ਏਕਤਾ ਨੂੰ ਲੈ ਕੇ ਤੁਸੀਂ ਵੀ ਤਿਆਰ ਹੋ, ਦੂਸਰੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ, ਉਹ ਵੀ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਜੇ ਕਿਸੇ ਨੇ ਸਾਡੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਤਾਂ ਆ ਸਕਦਾ। ਹੁਣ ਗੱਲ ਇੱਥੇ ਇਹ ਵੱਜਦੀ ਹੈ ਕਿ ਪੰਥਕ ਏਕਤਾ ਹੋਏਗੀ ਕਿਸ ਤਰੀਕੇ, ਕਿਉਂਕਿ ਆਖਿਰਕਾਰ ਤੇ ਗੱਲਬਾਤ ਤਾਂ ਕੋਈ ਮੀਟਿੰਗ ਦੇ ਸਿਲਸਿਲੇ ਦੇ ਜ਼ਰੀਏ ਜਾਂ ਕਿਸੇ ਤਰੀਕੇ ਹੋਏਗੀ, ਤਾਲਮੇਲ ਕਮੇਟੀ ਜਾਂ ਕਿਸੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ।
ਜਾਂ ਕੋਈ ਤਾਲਮੇਲ ਕਮੇਟੀ ਹੋਵੇ, ਇਹੋ ਜਿਹੀ ਕੋਈ ਗੱਲ ਹੈ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਕੋਈ ਕੋਰ ਕਮੇਟੀ, ਕੋਈ ਪੀਸੀ, ਕੋਈ
ਹਾਂਜੀ, ਬਿਲਕੁਲ, ਸਾਡੇ ਐਫਰਟਸ ਕਰਦੇ ਰਹਿੰਦੇ ਨੇ।
ਤੁਸੀਂ ਅਕਾਲ ਤਖਤ ਸਾਹਿਬ ਨੂੰ ਕਿਉਂ
ਇਹ ਆਲੀ ਸਾਹਿਬ ਹੈ, ਝੁੰਦਾ ਸਾਹਿਬ ਹੈ, ਛੋਟੇਪੁਰ ਸਾਹਿਬ ਹੈ, ਇਹ ਐਫਰਟਸ ਕਰਦੇ ਹੀ ਰਹਿੰਦੇ ਆ।
ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰਾ ਕੁਝ ਹੋਇਆ, 2 ਦਸੰਬਰ ਨੂੰ ਜੋ ਕੁਝ ਹੋਇਆ, ਉਸ ਤੋਂ ਬਾਅਦ ਜਿਹੜੇ ਭਰਤੀ ਮੁਹਿੰਮ ਹੋਈ, ਤੁਸੀਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਪੀਲ ਕਿਉਂ ਨਹੀਂ ਕਰਦੇ ਜੀ ਪੰਥਕ ਏਕਤਾ ਕਰਾਓ, ਅਸੀਂ ਵੱਖੋ ਵੱਖਰੇ ਖੁਆਰ ਹੋਏ ਫਿਰ ਰਹੇ ਹਾਂ।
ਕਿਉਂਕਿ ਸਾਨੂੰ ਪਤਾ ਹੈਗਾ ਕਿ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਰਾਉਣੀ, ਕਿਉਂਕਿ ਭਾਈ ਮਨਜੀਤ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ ਨਾ ਜੀ, ਤੇ ਉਹਨਾਂ ਨੇ ਵੀ ਇਹ ਏਕਤਾ ਕਰਵਾਉਣ ਦਾ ਯਤਨ ਕੀਤਾ। ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਗੱਲ ਕਰ ਰਹੇ ਹੋ ਕਿ ਪੰਥਕ ਏਕਤਾ ਨੂੰ ਲੈ ਕੇ ਤੁਸੀਂ ਵੀ ਤਿਆਰ ਹੋ, ਦੂਸਰੇ ਪਾਸੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ, ਉਹ ਵੀ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਕਿ ਜੇ ਕਿਸੇ ਨੇ ਸਾਡੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਤਾਂ ਆ ਸਕਦਾ। ਹੁਣ ਗੱਲ ਇੱਥੇ ਇਹ ਵੱਜਦੀ ਹੈ ਕਿ ਪੰਥਕ ਏਕਤਾ ਹੋਏਗੀ ਕਿਸ ਤਰੀਕੇ, ਕਿਉਂਕਿ ਆਖਿਰਕਾਰ ਤੇ ਗੱਲਬਾਤ ਤਾਂ ਕੋਈ ਮੀਟਿੰਗ ਦੇ ਸਿਲਸਿਲੇ ਦੇ ਜ਼ਰੀਏ ਜਾਂ ਕਿਸੇ ਤਰੀਕੇ ਹੋਏਗੀ, ਤਾਲਮੇਲ ਕਮੇਟੀ ਜਾਂ ਕਿਸੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ।
ਜਾਂ ਕੋਈ ਤਾਲਮੇਲ ਕਮੇਟੀ ਹੋਵੇ, ਇਹੋ ਜਿਹੀ ਕੋਈ ਗੱਲ ਹੈ।
ਸੁਖਬੀਰ ਸਿੰਘ ਬਾਦਲ ਅੱਜ ਪ੍ਰਧਾਨਗੀ ਛੱਡਦੇ, ਮੈਂ ਵੀ ਛੱਡ ਦੂੰਗਾ ਏਕਤਾ ਹੀ।
ਕੋਈ ਪੀਸੀ, ਕੋਈ ਕੋਰ ਕਮੇਟੀ ਕੁਝ ਬਣਾ ਰਹੇ ਹੋ, ਗਠਿਤ ਕਰ ਰਹੇ ਹੋ ਕਿਸੇ?
ਉਹ ਪ੍ਰਧਾਨਗੀ ਛੱਡਣ ਲਈ ਤਿਆਰ ਹੋਵੇ, ਤਿਆਗ ਕਰੇ, ਅਸੀਂ ਤਿਆਗ ਕਰਨ ਲਈ ਤਿਆਰ ਹਾਂ।
ਕੋਈ ਕੋਰ ਕਮੇਟੀ, ਕੋਈ ਪੀਸੀ, ਕੋਈ
ਹਾਂਜੀ, ਬਿਲਕੁਲ, ਸਾਡੇ ਐਫਰਟਸ ਕਰਦੇ ਰਹਿੰਦੇ ਨੇ। ਇਹ ਆਲੀ ਸਾਹਿਬ ਹੈ, ਝੁੰਦਾ ਸਾਹਿਬ ਹੈ, ਛੋਟੇਪੁਰ ਸਾਹਿਬ ਹੈ, ਇਹ ਐਫਰਟਸ ਕਰਦੇ ਹੀ ਰਹਿੰਦੇ ਆ।
ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਾਰਾ ਕੁਝ ਹੋਇਆ, 2 ਦਸੰਬਰ ਨੂੰ ਜੋ ਕੁਝ ਹੋਇਆ, ਉਸ ਤੋਂ ਬਾਅਦ ਜਿਹੜੇ ਭਰਤੀ ਮੁਹਿੰਮ ਹੋਈ, ਤੁਸੀਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਪੀਲ ਕਿਉਂ ਨਹੀਂ ਕਰਦੇ ਜੀ ਪੰਥਕ ਏਕਤਾ ਕਰਾਓ, ਅਸੀਂ ਵੱਖੋ ਵੱਖਰੇ ਖੁਆਰ ਹੋਏ ਫਿਰ ਰਹੇ ਹਾਂ।
ਕਿਉਂਕਿ ਸਾਨੂੰ ਪਤਾ ਹੈਗਾ ਕਿ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਰਾਉਣੀ, ਕਿਉਂਕਿ ਭਾਈ ਮਨਜੀਤ ਸਿੰਘ ਜੀ ਨੇ ਜਿਹੜੇ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਸੀ ਨਾ ਜੀ, ਤੇ ਉਹਨਾਂ ਨੇ ਵੀ ਇਹ ਏਕਤਾ ਕਰਵਾਉਣ ਦਾ ਯਤਨ ਕੀਤਾ।